ਰਹੇ ਅਮਰ ਰਹੇ ਅਮਰ ਰਹੇ ਜਿਵੇਂ ਤੁਹਾਡੀ ਸੋਚ ਤੇ ਪਹਿਰਾ ਦੇ ਕੇ ਜੋਗੇ ਜਿਵੇਂ ਤੁਹਾਡੀ ਸੋਚ ਤੇ ਪਹਿਰਾ ਦੇ ਕੇ ਠੋਕੇ ਅਮਰ ਰਹੇ ਅਮਰ ਰਹੇ ਹੀ ਕੁਤਮ ਸਿੰਘ ਅਮਰ ਰਹੇ ਅਮਰ ਰਹੇ ਅਮਰ ਰਹੇ ਦੇਖੋ ਜੀ ਅੱਜ ਸ਼ਹੀਦウトਮ ਸਿੰਘ ਗੋਰਾ ਦੀ ਯਾਦ ਦੇ ਵਿੱਚ ਸ਼ੈਕਿੰਗ ਕਾਲ ਹੋ ਗਏ ਉਹਨਾਂ ਨੂੰ ਆਪਣਾ ਬਲਿਦਾਨ ਦਿੱਤੇ ਆ ਤੇ ਅੱਜ ਜਿਹੜਾ ਦਿਹਾੜਾ ਹੈ ਇਹ ਨੌਜਵਾਨਾਂ ਨੂੰ ਸਾਡੇ ਦੇਸ਼ ਦੇ ਲੋਕਾਂ ਨੂੰ ਇਹ ਯਾਦ ਕਰਾਉਂਦਾ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ ਹਿੰਦੁਸਤਾਨ ਦੇ ਉਸ ਇਨਸੀਡੈਂਟ ਦਾ ਉਸ ਫਟੂਆ ਦਾ ਜਿਹੜਾ ਬਦਲਾ ਲਿਆ ਜਿਹੜਾ ਕਿ ਜਲੰਮਾਲੇ ਬਾਗ ਵਿੱਚ ਹੋਇਆ ਸੀ। ਔਰ ਫਿਰ ਉਹਨਾਂ ਦੀ ਇਹ ਹਿੰਮਤ ਸੀਗੀ ਔਰ ਇਹ ਉਹਨਾਂ ਦਾ ਪ੍ਰਣ ਸੀਗਾ। ਅੱਜ ਜੇ ਗੱਲ ਕਰੀਏ ਤਾਂ ਸਰੀਰ ਦੇ ਰੌਂਗ ਤੇ ਖੜੇ ਹੋ ਜਾਂਦੇ ਨੇ। ਕਿ ਉਸ ਨੌਜਵਾਨੀ ਦੀ ਉਮਰ ਦੇ ਵਿੱਚ ਉਹਨਾਂ ਨੇ ਇਹ ਫੈਸਲਾ ਕਰ ਲਿਆ ਸੀਗਾ ਕਿ ਮੈਂ ਇਹਦਾ ਬਦਲਾ ਲੈਣਾ ਹੈ ਫਿਰ ਉਹ ਗੁਲੈਬ ਗਏ ਔਰ ਉਹਨਾਂ ਨੇ ਇਹਦਾ ਬਦਲਾ ਲਿਆ ਜਨਤ ਔਦਾਇਤ ਦਾ ਜਿਹੜਾ ਉਹਨਾਂ ਨੇ ਬਾਡੋਕੀਕਾ ਵਕੇ ਔਰ ਆਪਣੇ ਹਿੰਦੂਸਤਾਨੀਆਂ ਦੇ ਜਿਹੜੇ ਭਰਾਵਾਂ ਦਾ ਖੂਨ ਵਿਆਹ ਸੀਗਾ ਉਹਦਾ ਇੱਕ ਬਹੁਤ ਵੱਡਾ ਉਹਨਾਂ ਦੇ ਮਨ ਦੇ ਵਿੱਚ ਉਹਦਾ ਦ੍ਰਿਸ਼ ਜਿਹੜਾ ਵਖੋਇਆ ਸੀਗਾ ਉਹ ਬਦਲਾ ਲੈ ਕੇ ਤੇ ਉਹਨਾਂ ਨੇ ਹਿੰਦੁਸਤਾਨ ਦੇ ਲੋਕਾਂ ਵਾਸਤੇ ਬਹੁਤ ਵੱਡੀ ਇੱਕ ਸੈਕ੍ਰਿਫਾਈਸ ਕੀਤੀ ਅਸੀਂ ਅੱਜ ਉਹਨਾਂ ਦੀ ਯਾਦ ਦੇ ਵਿੱਚ ਆ ਕੇ ਉਹਨਾਂ ਨੂੰ ਨਮਸਕਾਰ ਕਰਨਾ ਆਇਆ ਨਮਨ ਕਰਨਾ ਆਇਆ ਉਹਨਾਂ ਨੂੰ ਸਰਦਾ ਦੇ ਫੁੱਲ ਭੇਟ ਕਰਨਾ ਆਇਆ ਔਰ ਇਹੋ ਜੇ ਸ਼ਹੀਦਾਂ ਦੀ ਵਜ੍ਹਾ ਕਰਕੇ ਸਾਨੂੰ ਜਿਹੜੀ ਅੱਜ ਦੀ ਆਜ਼ਾਦੀ ਦੇ ਦਿਨ ਮਾਨ ਰਹੇ ਆ ਤੇ ਜਿਸ ਤੇ ਸਾਨੂੰ ਅੰਗਰੇਜ਼ ਸਰਕਾਰ ਜਿਹੜੀ ਹੈ ਜਿਨ੍ਹਾਂ ਨੇ ਸਾਨੂੰ ਦਰੜਿਆ ਤੇ ਉਹਨਾਂ ਨੇ ਸਾਨੂੰ ਮਾਰਿਆ ਕੁੱਟਿਆ ਤੇ ਲੁੱਟਿਆ ਅੱਜ ਦੇ ਇੱਕ ਆਜ਼ਾਦ ਦੇਸ਼ ਦੇ ਵੱਲੋਂ ਐਡੀ ਵੱਡੀ ਤਰੱਕੀ ਤੇ ਜਾ ਰਹੇ ਹਾਂ ਕਿ ਸਾਡੇ ਮੌਜੂਦਾ ਜੋ ਸਰਕਾਰ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਅੱਜ ਹਿੰਦੁਸਤਾਨ ਸਾਰੀ ਦੁਨੀਆ ਦੇ 5ਵੇਂ ਨੰਬਰ ਤੋਂ ਵੱਧ ਕੇ 4ਵੇਂ ਔਰ 3ਵੇਂ ਵੱਲ ਵੱਧ ਰਿਹਾ ਹੈ। ਤੋਂ ਇਸ ਕਰਕੇ ਸਾਨੂੰ ਬੜਾ ਮਾਣ ਹੈ ਇਹੋ ਜਿਹੇ ਸੇਵਕਾਂ ਦਾ ਜਿਨ੍ਹਾਂ ਨੇ ਸਾਡੀ ਰੱਖਿਆ ਕੀਤੀ ਤੇ ਸਾਨੂੰ ਆਜ਼ਾਦੀ ਦਿਵਾਈ।